ਬਹੁਤ ਬਹੁਤ ਧੰਨਵਾਦ ਸੋਸ਼ਲ ਮੀਡੀਆ ਦਾ, ਸਾਰੇ ਮੀਡੀਆ ਦਾ, ਪ੍ਰਿੰਟ ਦਾ, ਇਲੈਕਟ੍ਰੋਨਿਕ ਦਾ, ਜਿਨ੍ਹਾਂ ਨੇ ਬੜੇ ਵੱਡੇ ਪੱਧਰ ਤੇ ਸਾਥ ਦਿੱਤਾ। ਜੋ ਸਾਨੂੰ ਪਾਇਲ ਹਲਕੇ ਨੂੰ ਆਸ ਉਮੀਦ ਤੀ, ਉਹਨਾਂ ਰਿਜ਼ਲਟ ਵਧੀਆ ਆਇਆ, ਕਿਉਂਕਿ ਜਿਹੜਾ ਮੌਜੂਦਾ ਵਿਧਾਇਕ ਆ ਮਨਵਿੰਦਰ ਸਿੰਘ ਗਿਆਸਪੁਰਾ, ਇਹ ਅੱਖਾਂ ਕੱਢਦਾ ਸੀ, ਉਂਗਲਾਂ ਵੱਢਦਾ ਸੀ ਲੋਕਾਂ ਦੀਆਂ। ਲੋਕਾਂ ਨੇ ਜ਼ਬਰ ਦਾ ਜਵਾਬ ਵੋਟ ਨਾਲ ਦਿੱਤਾ। ਹਮੇਸ਼ਾ ਪਾਇਲ ਹਲਕੇ ਨੇ ਤਰਜੀਹ ਦਿੱਤੀ ਆ ਭਾਈਚਾਰਕ ਸਾਂਝ ਨੂੰ, ਮਜ਼ਬੂਤੀ ਵੱਲ ਵਧੇ ਹਲਕਾ। ਡਰਾ ਧਮਕਾ ਕੇ ਕਦੇ ਕਿਸੇ ਦੇ ਦਿਲ ਨਹੀਂ ਜਿੱਤੇ ਜਾਂਦੇ। ਜੇ ਕੋਈ ਡਰਾਉਂਦਾ ਧਮਕਾਉਂਦਾ, ਟਾਈਮ ਦੀ ਟਾਈਮ ਬੰਦਾ ਆਪਣਾ ਪਾਸਾ ਵੱਟ ਜਾਂਦਾ, ਪਰ ਸਮਾਂ ਆਉਣ ਤੇ ਕਿੱਲ ਕੱਢ ਦਿੰਦਾ, ਜਿਵੇਂ ਅੱਜ ਗੱਡੇ ਨੇ। ਜ਼ਿਲ੍ਹਾ ਪ੍ਰੀਸ਼ਦ ਦੀਆਂ ਜੋ ਖਬਰ ਆਈ ਹੈ, ਦੋ ਹੀ ਸੀਟਾਂ ਕਾਂਗਰਸ ਪਾਰਟੀ ਜਿੱਤ ਚੁੱਕੀ ਹੈ। ਬਲਾਕ ਸੰਮਤੀਆਂ ਕਾਂਗਰਸ ਪਾਰਟੀ ਬਹੁਤ ਵਧੀਆ ਤਰੀਕੇ ਨਾਲ ਜਿੱਤੀ ਹੈ। ਕਾਂਗਰਸ ਪਾਰਟੀ ਹੀ ਆਪਣੇ ਦੋਏ ਬਲਾਕਾਂ 'ਚ ਬਲਾਕ ਸੰਮਤੀ ਦੇ ਚੇਅਰਮੈਨ ਬਣਾਊਗੀ, ਚਾਹੇ ਅਸੀਂ ਕੁਝ ਕਰੀਏ।
ਲੱਗਦਾ ਵੀ 2027 ਦੇ ਵਿੱਚ ਸਮੀਕਰਨ ਬਦਲਣਗੇ?
ਦੇਖੋ, 2027 ਨੂੰ ਅਜੇ ਸਮਾਂ ਦੂਰ ਆ, ਅਜੇ ਅੱਜ ਦੀ ਖੁਸ਼ੀ ਦਾ ਜਸ਼ਨ ਮਨਾਈਏ, ਜਦੋਂ ਉਹ ਆਊ ਦੇਖੀ ਜਾਊ।
ਜੀ, ਬਹੁਤ ਬਹੁਤ ਧੰਨਵਾਦ।
ਇੱਕ ਭੈਣੇ ਐਂ ਦੱਸਿਓ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਬਾਵਜੂਦ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਜਿੱਤੀ ਆ, ਉਹਦਾ ਕੀ ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ? ਹਾਂਜੀ।
ਇਹੀ ਕਾਰਨ ਆ ਕਿਉਂਕਿ ਉਹਨੇ 1000 ਰੁਪਏ ਦਾ ਇੱਕ ਵਾਅਦਾ ਕੀਤਾ ਸੀ, ਉਹ ਨਹੀਂ ਪੂਰਾ ਕੀਤਾ। ਕੋਈ ਕੰਮ ਨਹੀਂ ਕੀਤਾ। ਜਿੰਨਾ ਵੀ ਇਹ ਵਿਕਾਸ ਇਹਨਾਂ ਨੇ ਪੋਸਟਰਾਂ ਤੇ ਦਿਖਾਇਆ, ਆਮ ਕੋਈ ਇਹਨਾਂ ਨੇ ਵਿਕਾਸ ਨਹੀਂ ਕੀਤਾ।
ਇਜ਼ਹਾਰ ਕਰ ਰਹੇ ਨੇ।
ਨਹੀਂ ਦਿੱਤੀ ਹੈਗੀ ਆਪਣੇ ਲੋਕਾਂ ਦੇ ਵੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ
ਲਖਵੀਰ ਸਿੰਘ ਲੱਖਾ।
ਮੌਜੂਦ ਨੇ। ਸੋ ਕਾਂਗਰਸ ਪਾਰਟੀ ਜ਼ਿਲ੍ਹਾ ਪ੍ਰੀਸ਼ਦ ਚੋਣ ਵੀ ਜਿੱਤ ਚੁੱਕੀ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਸਾਰਿਆਂ ਤੱਕ ਸਾਂਝੀ ਹੋ ਸਕੇ। ਖੁਸ਼ੀ ਵਿੱਚ ਸਾਬਕਾ ਵਿਧਾਇਕ ਖੁਦ ਨਵੀਂ ਦਾਣਾ ਮੰਡੀ ਵਿਖੇ ਪਹੁੰਚੇ ਨੇ ਉਰੇ।
ਕਾਂਗਰਸ ਪਾਰਟੀ ਜਿੰਦਾਬਾਦ! ਲਖਵੀਰ ਸਿੰਘ ਲੱਖਾ ਜਿੰਦਾਬਾਦ! ਗੁਰਵਿੰਦਰ ਸਿੰਘ ਟੀਨੂ ਜਿੰਦਾਬਾਦ!
ਕੀ ਮੈਸੇਜ ਦਓਗੇ ਤੁਹਾਨੂੰ?
ਆਉਣ ਵਾਲੀਆਂ 2027 ਦੀਆਂ ਜਿਹੜੀਆਂ ਵੋਟਾਂ ਨੇ ਵਿਧਾਨ ਸਭਾ ਦੀਆਂ, ਉਹਨਾਂ ਦੀ ਨੀਂਹ ਰੱਖੀ ਗਈ। ਕਾਂਗਰਸ ਪਾਰਟੀ ਜ਼ੋਰ ਸ਼ੋਰ ਨਾਲ ਸਾਰੀਆਂ ਸੀਟਾਂ ਜਿੱਤੂ।
ਪਹਿਲਾਂ ਤਾਂ ਮੈਂ ਸਾਰਿਆਂ ਦਾ, ਜਿੰਨੇ ਵੀ ਕੱਦੋਂ ਜੋਨ ਤੋਂ ਮੇਰੇ ਸਪੋਰਟਰ ਸਾਹਿਬਾਨ ਸੀ, ਮੇਰੇ ਵੋਟਰ ਸਾਹਿਬਾਨ ਸੀ, ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭੇਜਿਆ। ਉਸ ਤੋਂ ਬਾਅਦ 'ਚ ਮੈਂ ਧੰਨਵਾਦ ਕਰੂੰਗਾ ਮੇਰੇ ਵੱਡੇ ਵੀਰ, ਮੇਰੇ ਸਤਿਕਾਰਯੋਗ ਵੱਡੇ ਪ੍ਰਧਾਨ ਸਰਦਾਰ ਲਖਵੀਰ ਸਿੰਘ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਸਾਡੇ ਸਾਬਕਾ ਐਮਐਲਏ ਸਾਹਿਬ, ਜਿਨ੍ਹਾਂ ਨੇ ਪਾਰਟੀ ਦੀ ਟਿਕਟ ਦੇ ਕੇ ਮੈਨੂੰ ਚੋਣ ਮੈਦਾਨ ਦੇ ਵਿੱਚ ਭੇਜਿਆ ਤੇ ਮੈਨੂੰ ਬਾਕੀ ਵੋਟਰਾਂ ਨੇ ਤੇ ਉਹਨਾਂ ਨੇ ਬੜੀ ਹੈਲਪ ਕੀਤੀ ਆ। ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੀ ਆ ਜੀ।
ਕਿੰਨੀਆਂ ਵੋਟਾਂ ਲੈ ਕੇ ਜਿੱਤੇ ਹੋ ਤੁਸੀਂ ਬਾਈ ਜੀ?
992 ਜੀ। ਜਿਹੜੇ ਆਪਣੇ ਹਲਕਾ ਪਾਇਲ ਤੋਂ ਦੋ ਜ਼ੋਨ ਸੀਗੇ ਜੀ, ਕੱਦੋਂ ਜ਼ੋਨ ਤੇ ਰਾਮਗੜ ਸਰਦਾਰਾਂ, ਦੋਏ ਕਾਂਗਰਸ ਪਾਰਟੀ ਨੇ ਜਿੱਤੇ ਨੇ ਜੀ।
ਗੁਰਵਿੰਦਰ ਸਿੰਘ ਟੀਨੂ ਜਿੰਦਾਬਾਦ! ਟੀਨੂ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਟੀਨੂ ਵੀਰਾ ਜਿੰਦਾਬਾਦ!
ਜਿਹੜੇ ਰਿਜ਼ਲਟ ਨਿਕਲੇ ਨੇ ਹਲਕੇ ਪਾਇਲ ਅੰਦਰ, ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੀ ਜਿੱਤ ਹੋਈ ਹੈ ਜਿਹੜੀ ਖੜੀ ਆ। ਇਕਜੁੱਟ ਹੋ ਕੇ ਸਾਰਿਆਂ ਨੇ ਬੜੇ ਪਿਆਰ ਸਤਿਕਾਰ ਨਾਲ ਸਮਾਜਿਕ ਤੌਰ ਤੇ ਜਿਹੜੇ ਸਾਡੇ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਕੱਦੋਂ ਤੋਂ ਸਾਡੇ ਗੁਰਵਿੰਦਰ ਸਿੰਘ ਗਿੱਲ ਟੀਨੂ ਜੀ ਜਿੱਤੇ ਨੇ। ਰਾਮਗੜ ਸਰਦਾਰਾਂ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਤੋਂ ਅਵਤਾਰ ਸਿੰਘ ਤਾਰੀ ਜੀ ਜਿੱਤੇ ਨੇ। ਸਾਡੇ ਘਲੋਟੀ ਜ਼ੋਨ ਤੋਂ ਭੈਣ ਜੀ ਜਿੱਤੇ ਨੇ। ਬੇਗੋਵਾਲ ਜ਼ੋਨ ਤੋਂ ਭੈਣ ਜੀ ਜਿੱਤੇ ਨੇ। ਸਾਡਾ ਲੰਡੇ ਤੋਂ ਨੌਜਵਾਨ ਗਗਨਦੀਪ ਸਿੰਘ ਭਵਾਨੀ ਜ਼ੋਨ ਤੋਂ ਜਿੱਤਿਆ, ਗੁਰਕੀਰਤ ਸਿੰਘ ਬਲਾਕ ਸੰਮਤੀ ਕੱਦੋਂ ਜ਼ੋਨ ਤੋਂ ਜਿੱਤਿਆ। ਸੋ ਜਿੰਨੇ ਸਾਡੇ ਉਮੀਦਵਾਰ ਆਸ ਉਮੀਦ ਸੀ, ਕਾਂਗਰਸ ਪਾਰਟੀ ਉਹ ਤੋਂ ਵੱਧ ਜਿੱਤੀ ਆ। ਇਹ ਤਾਂ ਹੋ ਸਕਿਆ ਜਿਹੜਾ ਕਾਂਗਰਸ ਪਾਰਟੀ ਦਾ ਪਿਆਰ ਸਤਿਕਾਰ ਲੋਕਾਂ ਨੇ ਦਿੱਤਾ। ਇਹ ਜਿਹੜਾ ਮੌਜੂਦਾ ਐਮਐਲਏ ਭੂਤਰਿਆ ਫਿਰਦਾ, ਕਿਸੇ ਦੀਆਂ ਅੱਖਾਂ ਕੱਢਦਾ ਸੀ, ਕਿਸੇ ਦੀਆਂ ਉਂਗਲਾਂ ਵੱਢਦਾ ਸੀ, ਅੱਜ ਪਾਇਲ ਹਲਕੇ ਨੇ ਜਵਾਬ ਦਿੱਤਾ। 2022 ਦੇ ਅੰਦਰ ਜਿਹੜਾ ਬਦਲਾਅ ਆਇਆ ਸੀ, ਲੋਕਾਂ ਨੂੰ ਬੜਾ ਝੂਠ ਬੋਲਿਆ ਗਿਆ, ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਦਾ ਲਾਰਾ ਲਾਇਆ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦਾ ਲਾਰਾ ਲਾਇਆ, ਸਾਡੇ ਬਜ਼ੁਰਗਾਂ ਨੂੰ 2500 ਰੁਪਈਆ ਪੈਨਸ਼ਨ ਦਾ ਲਾਰਾ ਲਾਇਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਅੱਜ ਪਾਇਲ ਹਲਕੇ ਅੰਦਰ ਕਾਂਗਰਸ ਪਾਰਟੀ ਪਹਿਲੇ ਨੰਬਰ ਦੀ ਪਾਰਟੀ ਬਣੀ ਆ, ਉਸ ਤੋਂ ਬਾਅਦ ਨੇ ਬਾਕੀ ਪਾਰਟੀਆਂ। ਇਹਦੇ ਲਈ ਸਾਰੇ ਸਾਡੇ ਪਾਇਲ
ਜਿੰਦਾਬਾਦ!
ਹਲਕੇ ਦੇ ਸਮੂਹ ਵੋਟਰ ਸਪੋਰਟਰਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਸਾਡੀ ਸੀਨੀਅਰ ਲੀਡਰਸ਼ਿਪ ਦਾ, ਪਾਇਲ ਹਲਕੇ ਦਾ।
ਜਿੰਦਾਬਾਦ!
ਸਾਹਿਬ ਬੰਤ ਸਿੰਘ ਦਬੁਰਜੀ ਖੜੇ ਨੇ, ਰਾਜਵੀਰ ਸਿੰਘ ਰੂਬਲ ਖੜੇ ਨੇ, ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਨੇ ਟੀਨੂ ਜੀ, ਜੱਸਾ ਰੋੜੀਆਂ ਜੀ ਖੜੇ ਨੇ, ਰਾਜਵੀਰ ਰੂਬਲ, ਹੋਰ ਸਾਰੇ ਸਾਡੇ ਧਮੋਟ ਤੋਂ ਖੜੇ ਨੇ, ਜਗਰੂਪ ਸਿੰਘ ਜੀ ਰਾਮਗੜ੍ਹ ਸਰਦਾਰਾਂ ਤੋਂ, ਜਿੰਨੇ ਵੀ ਸਾਡੇ ਸਾਥੀ ਖੜੇ ਨੇ, ਮੈਂ ਉਹਨਾਂ ਦਾ ਸਿਰ ਝੁਕਾ ਕੇ ਆਪਣੇ ਵੱਲੋਂ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਹੋਣ ਨਾਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ। ਤੇ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਇਹ ਜਿਹੜਾ ਸਾਡੇ ਤੇ ਕਰਜ਼ ਚਾੜ੍ਹਿਆ, ਅਸੀਂ ਇਹਨਾਂ ਦਾ ਲਾਹੁਣ ਦਾ ਯਤਨ ਕਰਾਂਗੇ। ਤੇ ਜਿਹੜਾ ਹੰਕਾਰੀ ਐਮਐਲਏ ਆ, ਉਹਨੂੰ ਦੇਖ ਲੈਣਾ ਚਾਹੀਦਾ, ਸੋਚ ਲੈਣਾ ਚਾਹੀਦਾ। ਜਿਹੜਾ ਪਿਆਰ ਸਤਿਕਾਰ ਮਿਲਦਾ, ਉਹਨੂੰ ਅਸੈਪਟ ਕਰਨਾ ਚਾਹੀਦਾ। ਜੇ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ ਤਾਂ ਸਾਹਮਣਾ ਬੰਦਾ ਡਬਲ ਨਫ਼ਰਤ ਲਈ ਖੜਾ। ਸੋ ਅੱਜ ਪਾਇਲ ਹਲਕੇ ਨੇ ਮੋਹਰ ਲਾਤੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੀ ਫੋਟੋ ਹੋ ਗਈ, ਸਾਈਡ ਤੇ ਹੋ ਜਾਓ।